ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਪਹਿਲੀ ਤਰੀਕ ਨੂੰ ਵੋਟਾਂ ਪਾ ਕੇ ਫਿਰ ਤਿੰਨ ਦਿਨ ਕਿਕਲੀ ਦੀ تیاری ਕਰੋ ਫਿਰ ਚਾਰ ਤਰੀਕ ਨੂੰ ਕਿਕਲੀ ਕਿਕਲੀ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਇੱਕ ਦਿਨ ਟੱਕੇ ਮਹਿਤ ਕਰਕੇ ਫਿਰ ਭਗਵੰਤਬਾਨ ਦੀ ਕਿਕਲੀ ਆਹ ਕਿਕਲੀ ਕਟਾਂਗੇ ਦੀ ਜਿਹੜੀ ਪਾਰਟੀ ਨੂੰ ਦੋਨੋਂ ਝੂਠੇ ਚਾੜੂ ਤੇ ਝੂਠੇ ਪੰਜੇ ਦੇ ਇਹਨੇ ਗੰਦੇ ਝੂਠੇ ਇਲਜ਼ਾਮ ਲਾ ਕੇ ਬਦਨਾਮ ਕੀਤਾ ਬਦਨਾਮ ਸਾਡੀ ਪਾਰਟੀ ਨੂੰ ਤਗੜੀ ਨੂੰ ਕੀਤਾ ਤੇ ਝੂਠੇ ਲਾਰੇ ਝੂਠੇ ਵਾਦੇ ਲੋਕਾਂ ਨੂੰ ਦਿੱਤੇ ਤੇ ਸੱਤਾ ਉਹਨਾਂ ਨੇ ਹਾਸਲ ਕਰਕੇ 7 ਸਾਲਾਂ ਛੇ ਪੰਜਾਬ ਦਾ ਕਿਹੜਾ ਗੜ ਕਰਤਾ ਹੈ ਹਰ ਵਾਰ ਤਪਿਆ ਪਿਆ ਗਰੀਬ ਇਨਾ ਖਾਇ ਕਿ ਮੈਨੂੰ ਦੁੱਖ ਹੁੰਦਾ ਕਿ ਉਹਨਾਂ ਦੇ ਖਲਾਸੇ ਕਿ ਹੋਜੇ ਨੇ ਸਾਰੀ ਸੁਲਤਾਨਾ ਤੋਂ ਖੋਲ ਲੀਆਂ ਨੇ ਸੁਣਵਾਈ ਕਿਸੇ ਦੀ ਹੋਗੀ ਦਿੱਲੀਆ ਨੂੰ ਹਜ਼ਾਰ ਦੇ ਲਾਰੇ ਨਾਲ ਕੇ ਰੋਟੀ ਪੱਟੀ ਸਾਰੀ ਸਰਕਾਰ ਬਣਾ ਲਈ ਸਪਨਾ ਤੋਂ ਬਾਅਦ ਦਿੱਲੀਆ ਦੀ ਉਮੀਦਾਰ ਦੇ ਤੇ ਸਮੂਹਤਾ ਚ ਹੋ ਜਾ ਛੜੂ ਮਾਰਿਆ ਇਕੱਲੇ ਨੇ ਦਿੱਤੇ ਨੇ ਮਰ ਗਏ ਹਜ਼ਾਰਾਂ ਦਾ ਆਸ਼ਰ ਹੋ ਰਿਹਾ ਹਜ਼ਾਰਾਂ ਰੁਪਏ ਦੇ ਸ਼ਗਨ ਦੇ ਚੈੱਕ ਬੰਦ ਕਰਕੇ ਹਜ਼ਾਰਾਂ ਰੁਪਏ ਦੇ ਬਚੀਫੇ ਬੰਦ ਕਰਤੇ ਹਜ਼ਾਰਾਂ ਰੁਪਏ ਦੀ ਸਾਰੀ ਸਮੂਹਤਾ ਖੋਕੇ ਨਾ ਹਜ਼ਾਰ ਮਿਲਿਆ ਤੇ ਜਿਹੜਾ ਮਿਲਦਾ ਸੀ ਉਹ ਵੀ ਗਿਆ ਜਦੋਂ ਮੈਂ ਸਮਝ ਗਿਆ ਜੇ ਸਰਕਾਰ 92 ਪਹਿਲ ਆਦੀ ਬਲੀ ਹੈ ਝੂਠੀ ਝਾੜੂ ਦੀ ਸਭ ਤੋਂ ਵੱਡਾ ਯੋਗਦਾਨ ਉਹਦੇ ਵਿੱਚ ਦੁਨੀਆ ਦਾ ਸਗਾ ਜਿਨ੍ਹਾਂ ਨੇ ਵਿਸ਼ਵਾਸ ਕੀਤਾ ਕਿ ਹਰ ਮਹੀਨੇ ਹਜ਼ਾਰ ਰੁਪਏ ਆਣਗੇ ਤੇ ਆ ਪਹਿਲੀ ਤਰੀਕ ਨੂੰ ਇਹਨਾਂ ਬੀਬੀਆਂ ਨੇ ਸਵੇਹਾ ਦੇਣਾ ਝੂਠੀ ਸਰਕਾਰ ਨੂੰ ਜੇ ਗਰੀਬ ਦੀ ਵੋਟ ਲੈ ਕੇ ਤੁਹਾਨੂੰ ਅਸੀਂ ਸਰਕਾਰ ਦੇ ਸਕਦੇ ਆ ਤੇ ਸਾਡੇ ਨਾਲ ਧੋਖਾ ਕਰੋ ਬੈਠੀ ਸਰ ਜਿਵੇਂ ਇਹ ਮਾਈਕ ਆਫ ਹੋਇਆ ਹੈ ਪਹਿਲੀ ਤਰੀਕ ਨੂੰ ਤੁਸੀਂ ਚਾੜੂ ਨੂੰ ਆਫ ਕਰ ਦੇਣਾ ਹੈ ਪੰਜੇ ਨੂੰ ਆਫ ਕਰ ਦੇਣਾ ਹੈ ਦੋਨੋਂ ਝੂਠੀ ਪਾਰਟੀਆਂ ਨੂੰ ਸਿਖਾ ਦੇਣਾ ਹੈ ਜੇ ਬੀਬੀਆਂ ਸਰਕਾਰਾਂ ਬਣਾ ਸਕਦੀਆਂ ਨੇ ਤੇ ਝੂਠੀ ਸਰਕਾਰਾਂ ਨੂੰ ਇਹ ਗਿਰਾ ਵੀ ਸਕਦੀਆਂ ਨੇ ਬੰਦੇ ਬਣਾ ਦੇ ਉਹਨਾਂ ਨੂੰ ਆ جاتی ਪਰ ਉਸੇ ਵਾਲੀ ਤਕੜੀ ਦਾ ਸਾਥ ਲੈ ਕੇ ਆਈਏ

ਬੀਬੀਆਂ ਦਾ ਹੜ ਦੱਸ ਰਿਹਾ ਹੈ ਕਿ ਹੁਣ ਬੀਬੀਆਂ ਨੇ ਬਣਾ ਦੇਣੀ ਹੈ ਤਕੜੀ ਦੀ ਸਰਕਾਰ ਤੇਰਾ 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 ਤਕੜੀਆਂ ਦੀ ਜਿੰਦ ਕਰਾ ਦਿਓ ਐ ਝੂਠੇ ਭਗਵੰਤਬਾਨ ਝੂਠੇ ਛਾੜੂ ਤੇ ਭਾਈ ਵਾਲੀ ਪੰਜੋ ਦਾ ਤਫਾਇਆ 0 0 0 ਤੇਰਾ ਤੇਰਾ ਤਕੜੀ ਤੇਰਾ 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 ਤਕੜੀ ਤੇਰਾ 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 ਤਕੜੀ ਓ ਬੀਬੀਆਂ ਨੇ ਕਰ ਦੇਣੀ ਹੈ ਸੁਣ ਲੋ मेरी आवाज तक आई हूं बीपी आदी सुनो बोले शोण निशान शोण निशान शोण निशान उड़ा दो तंबू भगवान तबार हिल जाए शोण निशान बहुत बहुत धन्यवाद हाइड्रोचिक का खालसा हाइड्रोचिक को पता है ए माइक नो मैं कटांगी ए भगवान ए भगवान की तरह बन गया ਕੋਈ ਗੱਲ ਨਹੀਂ ਕਿ ਕਲੀ ਕਰਾਂਗੇ ਇਕੱਠੇ ਹੋ ਕੇ 4 ਤਰੀਕ ਨੂੰ ਸਾਰੇ ਜਣੇ ਪਹਿਲੀ ਤਰੀਕ ਭਾਈ ਪੂਰੀ ਮਿਹਨਤ ਕਰ ਦੋ ਪਹਿਲੀ ਤਰੀਕ ਨੂੰ ਵੋਟਾ ਪਾ ਕੇ ਫਿਰ ਤਿੰਨ ਦਿਨ ਕਿਕਲੀ ਦੀ ਤਿਆਰੀ ਕਰੋ ਕਿ 4 ਤਰੀਕ ਨੂੰ ਕਿਕਲੀ ਕਿਕਲੀ ਬਾਦੇ ਕਿਕਲੀ ਭਗਵਾਨ ਆਹ ਡਟ ਕੇ ਪਤਿੰਨ ਦਿਨ ਡਟ ਕੇ ਮਿਹਨਤ ਕਰਕੇ ਫਿਰ ਭਗਵੰਤਬਾਨ ਦੀ ਕਿੱਕਲੀ ਆਹ ਕਿੱਕਲੀ ਕਟਾਂਗੇ ਦੀ